ਜਿਹੜੀ ਮਹਿਲ ਸੀ, ਅਟਾਰੀਆਂ ਸੀ, ਚੁਬਾਰੇ ਸੀ, ਕੈਬਨਿਟ ਸੀ, ਉਹ ਤਾਂ ਦੇਖ ਲਓ ਤੁਹਾਨੂੰ ਖੇਤਾਂ 'ਚ ਦੇਖੋ ਹੈ ਨਾ, ਸਾਰਾ ਇੱਟਾਂ ਰੋੜੇ ਮਿਲ ਰਿਹਾ।
ਜੀ। ਜੀ ਬਿਲਕੁਲ।
ਘਰ ਕੋਈ ਨਹੀਂ ਛੱਡਿਆ, ਸਾਰਾ ਬਰੂਦ ਦਾ ਉਡਾਤਾ।
ਇਹ ਮਸਜਿਦ ਦੇ ਉੱਪਰ ਨਿਸ਼ਾਨ ਸਾਹਿਬ ਝੂਲ ਰਿਹਾ।
ਨਿਸ਼ਾਨ ਸਾਹਿਬ, ਇਹ ਉਹ ਬੰਦੇ ਕਹਿ ਕੇ ਗਏ ਵੀ ਸਾਡੀ ਮਸਜਿਦ ਨਾ ਢਾਏ।
ਇੱਕ ਜ਼ਬਰਦਸਤ ਨਮੂਨਾ ਧਰਮ। ਬਾਬੇ ਨਾਨਕ ਨੇ ਕਿਹਾ ਸੀ ਪਰਮਾਤਮਾ ਸਭ ਦਾ ਇੱਕ ਹੈਗਾ। ਦੇਖੋ ਮਸਜਿਦ ਦੇ ਉੱਪਰ ਨਿਸ਼ਾਨ ਸਾਹਿਬ ਝੂਲ ਰਿਹਾ ਹੈਗਾ।
ਧਾਰਮਿਕ ਇਹ ਮਸਜਿਦ ਆ, ਇਸਲਾਮ ਮੁਸਲਮਾਨ ਭਰਾਵਾਂ ਦੀ ਇਬਾਦਤਗਾਹ ਵਾ।
ਜੀ। ਜੀ।
ਤੇ ਜਿਸ ਤਰ੍ਹਾਂ ਇੱਥੇ ਲਾਗੇ ਲਾਗੇ ਜਿਹੜੇ ਪਿੰਡ ਨੇ, ਇਧਰ ਆਸੇ-ਪਾਸੇ ਸਾਰੇ ਮੁਸਲਮਾਨ ਆਬਾਦੀ ਹੀ ਜ਼ਿਆਦੀ ਸੀਗੀ, ਜਿਹੜੀ ਇੱਥੋਂ ਉੱਜੜ ਕੇ ਤੇ ਮੁੜ ਕੇ ਪਾਕਿਸਤਾਨ ਚਲੀ ਗਈ।
ਜੀ।
ਇਹ ਸਿੰਘਾਂ ਦਾ ਕਰੈਕਟਰ ਆ।
ਜੀ ਬਾਬਾ ਜੀ।
ਕਰੈਕਟਰ ਇਹ ਆ ਵੀ ਇੱਥੇ ਜਿਹੜੀ ਸਿਆਸੀ ਵਜੀਦ ਖਾਂ ਦੀ ਕੋਈ ਵੀ ਇਹਨਾਂ ਦੇ ਅੰਦਰ ਜਿਹੜੀ ਮਹਿਲ ਸੀ, ਅਟਾਰੀਆਂ ਸੀ, ਚੁਬਾਰੇ ਸੀ, ਕੈਬਨਿਟ ਸੀ, ਉਹ ਤਾਂ ਦੇਖ ਲਓ ਤੁਹਾਨੂੰ ਖੇਤਾਂ 'ਚ ਦੇਖੋ ਹੈ ਨਾ, ਸਾਰਾ ਇੱਟਾਂ ਰੋੜੇ ਮਿਲ ਰਿਹਾ।
ਜੀ। ਜੀ। ਜੀ ਬਿਲਕੁਲ।
ਘਰ ਕੋਈ ਨਹੀਂ ਛੱਡਿਆ, ਸਾਰਾ ਬਰੂਦ ਦਾ ਉਡਾਤਾ। ਬਟ ਜਿਹੜੀਆਂ ਇਸਲਾਮ ਨਾਲ ਮੁਤੱਲਕ ਮੁਕੱਦਸ ਜਗ੍ਹਾ ਨੇ, ਮਕਬਰੇ ਨੇ, ਮਸਜਿਦਾਂ ਨੇ, ਆਹ ਮਸਜਿਦ ਆ ਜੀ।
ਜੀ। ਜੀ। ਓਕੇ।
ਜਦੋਂ ਵੰਡ ਹੋਈ ਆ,
ਜੀ ਜੀ। ਆ ਮਸਜਿਦ ਹੈ ਜੀ।
ਤੇ ਇਹ ਮਸਜਿਦ ਆ ਜੀ, ਨਿਸ਼ਾਨ ਸਾਹਿਬ, ਇਹ ਉਹ ਬੰਦੇ ਕਹਿ ਕੇ ਗਏ ਵੀ ਸਾਡੀ ਮਸਜਿਦ ਨਾ ਢਾਇਓ ਤੇ ਤੁਸੀਂ ਇੱਥੇ ਮਹਾਰਾਜ ਦਾ ਪ੍ਰਕਾਸ਼ ਕਰ ਲਓ।
ਇਹ ਮਸਜਿਦ ਦੇ ਉੱਪਰ ਨਿਸ਼ਾਨ ਸਾਹਿਬ ਝੂਲ ਰਿਹਾ। ਅੱਛਾ ਜੀ, ਕਿਆ ਬਾਤ ਹੈ ਜੀ। ਦੇਖੋ ਤੁਸੀਂ ਇੱਕ ਜ਼ਬਰਦਸਤ ਨਮੂਨਾ ਧਰਮ। ਬਾਬੇ ਨਾਨਕ ਨੇ ਕਿਹਾ ਸੀ ਪਰਮਾਤਮਾ ਸਭ ਦਾ ਇੱਕ ਹੈਗਾ। ਦੇਖੋ ਮਸਜਿਦ ਦੇ ਉੱਪਰ ਨਿਸ਼ਾਨ ਸਾਹਿਬ ਝੂਲ ਰਿਹਾ ਹੈਗਾ। ਨੋਟਿਸ ਕਰਨੇ ਵਾਲੀ ਗੱਲ ਹੈਗੀ ਆ ਬਾਬਾ ਜੀ, ਕਿੱਡੀ ਬੜੀ ਐਗਜ਼ਾਮਪਲ ਹੈ।
ਇਹ ਬੜੀ ਪੁਰਾਣੀ ਮਸਜਿਦ ਆ, ਮੈਂ ਤੁਹਾਨੂੰ ਅੰਦਰੋਂ ਵੀ ਵਿਖਾਉਣੀ ਆ,
ਉਹ ਜਿਹੜੀ ਮਸਜਿਦ ਆ ਜਿੱਥੇ ਨਿਸ਼ਾਨ ਸਾਹਿਬ ਝੂਲ ਰਿਹਾ, ਉਹ ਵੀ ਇੱਕ ਇਤਿਹਾਸਕ ਥਾਂ ਹੈਗੀ ਹੈ।
ਆਓ ਤੁਹਾਨੂੰ ਦਿਖਾਉਣੇ।
ਉਹ ਸਿੱਖ ਕੌਮ ਦੇ ਹਵਾਲੇ ਕੀਤੀ ਗਈ ਸੀ ਕਿ ਤੁਸੀਂ ਮਹਾਰਾਜ ਜੀ ਦਾ ਪ੍ਰਕਾਸ਼ ਕਰਵਾ ਲਓ। ਬਾਬਾ ਜੀ ਤੋਂ ਇਹ ਇਨਫੋਰਮੇਸ਼ਨ ਜਿਹੜੀ ਅੱਜ ਮਿਲੀ ਹੈ।
ਹਾਂਜੀ, ਆਹ ਦੇਖੋ ਜੀ, ਇੱਥੇ ਅਸੀਂ ਪਹਿਲਾਂ ਵੀ ਆਏ, ਉਦੋਂ ਇੱਥੇ ਗੁਰਮੁਖਾਂ ਨੇ ਦੱਸਿਆ ਸੀ ਇਹ ਪਹਿਲਾਂ ਸੀ ਜੀ, ਮੁੜ ਕੇ ਫਿਰ ਇਹ ਜ਼ਿਆਦਾ ਖਸਤਾ ਹੋ ਗਈ, ਚੋਣ ਲੱਗ ਗਈ, ਤੇ ਤੁਸੀਂ ਜੋੜੇ ਲਾ ਲਓ ਜੀ ਅੰਦਰ ਜਾਣਾ।
ਹਾਂਜੀ ਹਾਂਜੀ ਬਾਬਾ ਜੀ। ਬਾਬਾ ਜੀ ਉਹ ਮੁਕੱਦਸ ਥਾਂ ਤੇ ਲੈ ਕੇ ਆਏ ਨੇ ਜਿਸ ਥਾਂ ਦੇ ਬਾਰੇ ਪਤਾ ਹੀ ਨਹੀਂਗਾ ਕਿਸੇ ਨੂੰ। ਦੇਖੋ ਤੁਸੀਂ ਇੱਥੇ ਮਹਾਰਾਜ ਜੀ ਦਾ ਪ੍ਰਕਾਸ਼ ਜਿਹੜਾ ਹੋਇਆ ਵਿਆ ਤੇ ਇਹ ਜਿਹੜੀ ਥਾਂ ਹੈਗੀ ਆ ਬਾਬਾ ਜੀ।
ਆਓ ਜੀ,
ਹਾਂਜੀ
ਹਾਂ ਲਾਈਟ ਆ ਗਈ ਵੱਡੀ ਜੀ, ਨਿੱਕੀ ਦੀ ਤਾਂ ਲੋੜ ਨਹੀਂ,
ਹਾਂਜੀ। ਨਹੀਂ ਬਾਬਾ ਜੀ, ਲੋੜ ਨਹੀਂ ਗੀ।
ਬਸ ਠੀਕ ਆ। ਚਲੋ ਇਹ ਵੇਖੋ ਜੀ, ਧਾਰਮਿਕ ਇਹ ਮਸਜਿਦ ਆ, ਇਸਲਾਮ ਮੁਸਲਮਾਨ ਭਰਾਵਾਂ ਦੀ ਇਬਾਦਤਗਾਹ ਵਾ।
ਹਾਂਜੀ ਜੀ। ਜੀ।
ਤੇ ਜਿਸ ਤਰ੍ਹਾਂ ਇੱਥੇ ਲਾਗੇ ਲਾਗੇ ਜਿਹੜੇ ਪਿੰਡ ਨੇ, ਇਧਰ ਆਸੇ-ਪਾਸੇ ਸਾਰੇ ਮੁਸਲਮਾਨ ਆਬਾਦੀ ਹੀ ਜ਼ਿਆਦੀ ਸੀਗੀ, ਜਿਹੜੀ ਇੱਥੋਂ ਉੱਜੜ ਕੇ ਤੇ ਮੁੜ ਕੇ ਪਾਕਿਸਤਾਨ ਚਲੀ ਗਈ।
ਜੀ। ਓਕੇ, ਕਿਆ ਬਾਤ ਹੈ ਜੀ।
ਹਾਂਜੀ, ਇੱਥੇ ਮਹਾਰਾਜ ਦਾ ਪ੍ਰਕਾਸ਼ ਰਿਹਾ ਜੀ।
ਅੱਛਾ, ਇਸ ਥਾਂ ਤੇ।
ਹਾਂ, ਤੇ ਉਹ ਆਪ ਕਹਿ ਕੇ ਗਏ ਸੀਗੇ ਵੀ ਤੁਸੀਂ ਗੁਰੂ ਸਾਹਿਬ ਦਾ ਪ੍ਰਕਾਸ਼ ਕਰੋ ਇੱਥੇ।
ਅੱਛਾ ਅੱਛਾ।
ਫਿਰ ਆਹ ਦੇਖੋ ਜੀ, ਉੱਤੋਂ ਪਾੜੇ ਪੈ ਗਏ ਆ ਤੇ ਇਹ ਮੁੜ ਕੇ ਚੋਣ ਲੱਗ ਗਈ, ਦੇਖੋ ਖਸਤਾ ਜ਼ਿਆਦਾ ਹੋ ਗਈ।
ਅੱਛਾ।
ਹੁਣ ਇਹਦੇ ਹਿਸਾਬ ਨਾਲ ਇਹਦਾ ਰੰਗ ਰੋਗਨ ਹੋ ਸਕਦਾ। ਤੁਸੀਂ ਅਰੁਣ ਜੀ ਉਹ ਦੇਖੋ ਜੀ,
ਆਹ ਰੋਸ਼ਨਦਾਨ, ਕਿੱਡਾ ਰੋਸ਼ਨਦਾਨ ਆ ਬਾਬਾ ਜੀ ਇਹ।
ਇਹਦੀ ਚੌੜਾਈ ਦੇਖੋ ਜੀ। ਤੁਸੀਂ ਇਹ ਦੱਸੋ ਵੀ ਬਾਹਰ ਕਿੰਨੇ ਡਿਗਰੀ ਟੈਂਪਰੇਚਰ ਅੱਜ?
ਮੈਂ ਉਹ ਵੀ ਹੈਰਾਨ ਆ ਜੀ, 40, 50, 45 ਦੇ ਵਿੱਚ ਵਿੱਚ ਚੱਲ ਰਿਹਾ ਟੈਂਪਰੇਚਰ।
ਕੋਈ ਇੱਥੇ ਪੱਖਾ ਹੈ?
ਨਹੀਂ, ਬਿਲਕੁਲ ਵੀ ਨਹੀਂ,
ਕੋਈ ਏਸੀ ਕੂਲਰ ਕੁਛ ਨਹੀਂ, ਆਪਾਂ ਨੂੰ ਕੋਈ ਤਰੇਲੀ ਪਸੀਨਾ।
ਠੰਡਾ ਪਿਆ ਬਿਲਕੁਲ। ਨੋ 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 ਬਾਬਾ ਜੀ, ਬਿਲਕੁਲ ਵੀ ਨਹੀਂ।
ਇਹ ਇੱਕ ਕਲਾ ਦਾ ਨਮੂਨਾ।
ਕਲਾ ਦਾ ਨਮੂਨਾ, ਕਿਆ ਆਰਕੀਟੈਕਟ ਦਾ ਕੀ ਨਮੂਨਾ ਮੁਗਲਾਂ ਨੇ ਪੇਸ਼ ਕੀਤਾ ਸੀ।
ਹੁਣ ਆਪਣੇ ਜਿਹੜੇ ਘਰਾਂ 'ਚ ਏਸੀ ਲੱਗੇ ਆ, ਜਿਹੜੇ ਹੁਣ ਵਾਲੇ ਘਰ ਆਪਣੇ ਹੈ ਕਿ ਨਹੀਂ ਭੱਠੀਆਂ?
ਬਿਲਕੁਲ ਬਿਲਕੁਲ ਜੀ, ਬਿਲਕੁਲ।
ਏਸੀ ਨਾ ਹੋਵੇ ਤੁਸੀਂ ਵੜ ਕੇ ਵਿਖਾਓ।
ਨਾਲੇ ਸਭ ਤੋਂ ਵੱਡੀ ਗੱਲ ਉਹ ਸੀ।
ਲੈਂਟਰ ਤੇ ਸੀਮੈਂਟ ਤੇ ਭੱਠੇ ਦੀਆਂ ਇੱਟਾਂ
ਬਿਲਕੁਲ ਬਿਲਕੁਲ।
ਕਰ ਦਈਏ ਬੰਦ ਜੀ।
ਵਾਕਈ ਆਹ ਮੈਂ ਕੈਮਰਾਮੈਨ ਨੂੰ ਜ਼ਰੂਰ ਦਿਖਾਉਣਾ ਚਾਹਾਂਗਾ।
ਬਾਕੀ ਵੇਖੋ
ਆਹ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀਆਂ ਇੱਟਾਂ ਹੈਗੀਆਂ ਨੇ, ਇਹ ਆ ਨਾਰਮਲ ਇੱਟਾਂ ਨਹੀਂ ਹੈਗੀਆਂ।
ਸਾਰਾ ਦੇਖੋ ਜੀ ਤੁਹਾਡੇ ਜ਼ਰੀਏ
ਇਹ ਮੁਗਲਾਂ ਦੇ ਸਮੇਂ ਇਹ ਜਿਹੜਾ ਆਰਕੀਟੈਕਟ ਦਾ ਐਡਾ ਜ਼ਬਰਦਸਤ ਨਮੂਨਾ ਇਹ ਤਿਆਰ ਕੀਤਾ ਗਿਆ ਸੀਗਾ ਤੇ ਅੱਜ ਵੀ ਉਹ ਚੀਜ਼, ਉਹ ਨਿਸ਼ਾਨੀਆਂ ਬਰਕਰਾਰ ਨੇ। ਔਰ ਇਸੇ ਗੁੰਬਦ ਦੇ ਉੱਪਰ ਜਿਹੜਾ ਖਾਲਸਾਈ ਜਿਹੜਾ ਨਿਸ਼ਾਨ ਸਾਹਿਬ ਹੈ ਉਹ ਝੂਲ ਰਿਹਾ ਹੈਗਾ। ਕਿੰਨੇ ਸਾਲ ਪੁਰਾਣਾ ਝੂਲ ਰਿਹਾ ਹੈਗਾ।
ਤੂੰ ਜੁੜੇ ਪਏ
ਮੇਰੇ ਖਿਆਲ ਆਹ ਜਾਣਕਾਰੀ ਬਹੁਤ ਘੱਟ ਲੋਕਾਂ ਨੂੰ ਹੈਗੀ ਆ।
ਉਹ ਨਹੀਂ ਖੜਾ, ਉਹ ਖੜਾ।
ਬਾਬਾ ਜੀ ਧੰਨਵਾਦ ਕਰਦਾ ਤੁਹਾਡਾ। ਬਾਬਾ ਜੀ ਆਜੋ।
ਤੇ ਆਹ ਦੇਖੋ ਜੀ ਕੈਮਰਾਮੈਨ ਸਾਹਿਬ, ਇੱਥੇ ਰੌਸ਼ਨੀ ਦਾ ਪ੍ਰਬੰਧ ਹੁੰਦਾ ਸੀਗਾ।
ਇਹ ਬਾਬਾ ਜੀ ਰੋਸ਼ਨਦਾਨ ਮੈਨੂੰ ਦੇਖ ਕੇ ਐਂ ਲੱਗਦਾ ਜਿੱਥੇ ਦੀਵਾ ਦੂਵਾ ਬਲਦਾ ਹੁੰਦਾ ਸੀ ਨਾ, ਕਿਉਂਕਿ ਲਾਈਟਾਂ ਤਾਂ ਉਦੋਂ ਹੁੰਦੀਆਂ ਨਹੀਂ ਸੀਗੀਆਂ ਨਾ।
ਉਹ ਆ ਜੀ, ਇਹ ਸਾਰੇ ਉਹ ਜੀ ਜੀ।
ਕਿਆ ਬਾਤ।
ਫਿਰ ਵੇਖੋ ਜੀ ਜਿਹੜਾ ਬਾਹਰ ਨੂੰ ਇਹਦਾ ਬਰਾਂਡਾ ਵਾ,
ਹਾਂਜੀ ਬਾਬਾ ਜੀ।
ਆਓ ਆਹ ਨਾਲ ਮੈਂ ਜਪ ਤਪ ਹੋ ਰਿਹਾ ਜੀ ਵੇਖੋ।
ਜੀ ਜੀ ਹਾਂ ਬਿਲਕੁਲ ਇੱਧਰ।
ਮੈਂ ਆਪਣੀ ਕੌਮ ਦੇ ਬਲਿਹਾਰੇ ਜਾਂਦਾ, ਹੁਣ ਆਪਾਂ ਥੋੜ੍ਹਾ ਜਿਹਾ ਡਿਸਟਰਬ ਨਾ ਕਰੀਏ।
ਕਿਆ ਬਾਤ। ਜੀ
ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਵਾਂ ਹੈ, ਇਹ ਵੇਖੋ ਸ਼ੁਰੂਆਤ 'ਚ ਮਸਜਿਦ, ਫਿਰ ਗੁਰਦੁਆਰਾ।
ਜੀ,
ਅੱਜ ਵੀ ਜਿੰਨੀ ਜੋਗਿਆ ਗੁਰਮੁਖ ਪਿਆਰੇ ਅੰਦਰ ਨਾਮ ਜਪ ਰਿਹਾ, ਰੱਬ ਦਾ ਨਾਮ ਲੈ ਰਿਹਾ।
ਦੇਖ ਲਓ ਤੁਸੀਂ, ਬਹੁਤ ਵਾਕਈ ਦੇ ਵਿੱਚ ਮੁਕੱਦਸ ਥਾਂ ਕਿਹਾ ਨਾ ਤੁਸੀਂ, ਮੁਕੱਦਸ, ਜਿੱਥੇ ਪ੍ਰਮਾਤਮਾ ਸਾਕਸ਼ਾਤ ਵਾਸ ਕਰ ਰਿਹਾ।
ਅੱਜ ਵੀ ਵੇਖੋ ਭਗਤੀ ਹੋ ਰਹੀ।